ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਖਨੌਰੀ ਬਾਰਡਰ ਨੂੰ ਅੱਜ ਛੇਵਾਂ ਜਥਾ ਜਿਹੜਾ ਰਵਾਨਾ ਹੋਣ ਲੱਗਾ ਤਲਵੰਡੀ ਸੋਭਾ। ਅਸੀਂ ਇਸ ਟਾਈਮ ਰਾਜਵੀਰ ਸਿੰਘ ਤਲਵੰਡੀ ਸੋਭਾ ਸਿੰਘ ਨਾਲ ਗੱਲਬਾਤ ਕਰਨ ਲੱਗੇ ਹਾਂ। ਪ੍ਰਧਾਨ ਜੀ, ਇਹ ਤਲਵੰਡੀ ਸੋਭਾ ਸਿੰਘ ਤੋਂ ਕਿੰਨੇ ਕਿੰਨੇ ਪਿੰਡ ਰਵਾਨਾ ਹੋਣ ਲੱਗੇ ਖਨੌਰੀ ਬਾਰਡਰ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਾਡਾ ਛੇਵਾਂ ਜਥਾ ਪਿੰਡ ਤਲਵੰਡੀ ਸੋਭਾ ਸਿੰਘ ਤੋਂ ਜਿਹੜਾ ਇਹ ਖਨੌਰੀ ਬਾਰਡਰ ਨੂੰ ਰਵਾਨਾ ਹੋ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਹੁਣ ਆਪ ਸਭ ਨੂੰ ਪਤਾ ਹੈ ਵੀ ਇਲੈਕਸ਼ਨ ਦਾ ਕਾਰਨ ਜਿਹੜਾ ਹੈ ਤੇ ਕੋਡ ਆਫ ਕੰਡਕਟ ਲੱਗ ਚੁੱਕਾ ਵਾ, ਤੇ ਅਸੀਂ ਜਿੰਨਾ ਚਿਰ ਹੁਣ ਸਰਕਾਰ ਨਹੀਂ ਗੀ ਬਣਦੀ, ਓਨਾ ਚਿਰ ਜਿਹੜਾ ਸਾਡਾ ਇਹ ਬਾਰਡਰ ਬਾਰਡਰ ਦੇ ਉੱਤੇ ਜਿਹੜਾ ਧਰਨੇ ਜਾਰੀ ਰਹਿਣਗੇ, ਜਿਸ ਦੇ ਵਿੱਚ ਅਸੀਂ ਅੱਜ ਵੀ ਇੱਕ ਲੰਮੀ ਚੈਨ ਬਣਾਈ ਹੋਈ ਹੈ। ਦਸ ਦਸ ਦਿਨ ਦਿਨ ਦਾ ਜਿਹੜਾ ਪ੍ਰੋਗਰਾਮ ਸਾਡਾ, ਜਿਸ ਤਰ੍ਹਾਂ ਸਾਡੀ ਖਨੌਰੀ ਬਾਰਡਰ 'ਤੇ ਡਿਊਟੀ ਆ, ਇਹਦੇ ਵਿੱਚ ਅਸੀਂ ਦਸ ਦਸ ਦਿਨ ਦੀ ਸ਼ਿਫਟ ਰੱਖੀ ਹੈ, ਜਿਸ ਦੇ ਵਿੱਚ ਤਲਵੰਡੀ ਸੋਭਾ ਸਿੰਘ, ਤਲਵੰਡੀ ਬੁੱਧ ਸਿੰਘ, ਕੋਟਲੀ ਵਸਾਵਾ ਸਿੰਘ, ਪਿੰਡ ਮਾਨ, ਪਿੰਡ ਰਸੂਲਪੁਰ, ਪਿੰਡ ਰਾਮ ਸਿੰਘ ਵਾਲਾ ਅਤੇ ਪਿੰਡ ਤੂਤ। ਇਸ ਤਰ੍ਹਾਂ ਜਿਹੜਾ ਸਹੀ ਜਥਾ ਬਣਾ ਕੇ ਜਿੰਨਾ ਚਿਰ ਇਹ ਸੰਘਰਸ਼ ਚੱਲਿਆ, ਭਾਵੇਂ ਛੇ ਮਹੀਨੇ ਲੰਘ ਜਾਣ ਅਤੇ ਭਾਵੇਂ ਸਾਲ ਲੰਘ ਜਾਣ, ਸਾਲ ਇੱਕ ਲੰਘ ਜਾਵੇ, ਇਹ ਜਿਹੜਾ ਸੰਘਰਸ਼ ਹੈ ਇਹ ਓਨਾ ਚਿਰ ਜਾਰੀ ਰਹੇਗਾ। ਅਸੀਂ ਬਾਰਡਰਾਂ 'ਤੇ ਓਨਾ ਚਿਰ ਬੈਠੇ ਰਵਾਂਗੇ ਜਿੰਨਾ ਚਿਰ ਆਉਣ ਵਾਲੀ ਨਵੀਂ ਸਰਕਾਰ ਵੀ ਸਾਡੀਆਂ ਮੰਗਾਂ ਨਾ ਮੰਗੂਗੀ, ਮੰਗਾਂ ਜਿਹੜੀਆਂ ਨਾ ਮੰਨੀਆਂ ਜਿੰਨਾ ਚਿਰ, ਓਨਾ ਚਿਰ ਇਹ ਜਿਹੜਾ ਧਰਨਾ ਸਾਡੀ ਜਾਰੀ ਰਹੂਗਾ। ਅਤੇ ਅਸੀਂ ਇਸੇ ਤਰ੍ਹਾਂ ਚੈਨ ਬਣਾ ਕੇ ਜਿਹੜਾ ਹੈ ਵਾਰੀ ਵਾਰੀ ਕਿਸਾਨ ਜਿਹੜੇ ਹੈ ਉਹ ਆਪਦੀ ਖੇਤੀ ਦਾ ਕੰਮ ਵੀ, ਨਾਲ ਜਿਹੜੀ ਹਾੜੀ ਦੀ ਫਸਲ ਆ ਰਹੀ ਹੈ ਉਹਦਾ ਕੰਮ ਵੀ ਸਾਂਭਣਗੇ ਅਤੇ ਧਰਨਾ ਵੀ ਜਾਰੀ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰਾਜਵੀਰ ਸਿੰਘ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਕਿ ਹਰ ਪਿੰਡ ਦੇ ਵਿੱਚੋਂ ਇਸ ਤਰ੍ਹਾਂ ਸਿਫਤਾਂ ਬਣਾ ਬਣਾ ਕੇ ਭੇਜੀਆਂ ਜਾਣ ਖਨੌਰੀ ਬਾਰਡਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।